ਬਹੁਤ ਵਧੀਆ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਸੀਂ ਮੇਰੀ ਹਾਲਤ ਦੇਖ ਹੀ ਰਹੇ ਹੋਵੋਗੇ। ਹਾਲਤ ਬਿਲਕੁਲ ਵੀ ਠੀਕ ਨਹੀਂ ਹੈਗੀ ਕਿਉਂਕਿ ਫੀਵਰ ਹੈ ਸਵੇਰ ਤੋਂ, ਪੇਨ ਆ ਬਾਡੀ 'ਚ ਬਹੁਤ ਜ਼ਿਆਦਾ, ਹੈਡਿੰਗ ਬਹੁਤ ਹੋ ਰਹੀ ਆ। ਸੋ ਇਹਦੇ ਬਾਵਜੂਦ ਵੀ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਮੰਦਭਾਗੀ ਵੀ ਕਹਿ ਦਿਓ ਅਤੇ ਜ਼ਰੂਰੀ ਵੀ ਕਹਿ ਦਿਓ ਅਤੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਇਹ ਮੁੱਦਾ ਪੰਜਾਬ ਦਾ ਏ, ਪੰਜਾਬ ਦੀ ਇੱਕ ਧੀ ਦਾ। ਬੇਸ਼ੱਕ ਉਹ ਫੋਰਨਾਂ 'ਚ ਨੇ, ਚਾਹੇ ਇੱਥੇ ਨੇ ਜਾਂ ਕਿਤੇ ਵੀ ਆ, ਇੱਜ਼ਤ ਸਭ ਦੀ ਇੱਕ ਆ। ਸੋ ਜਿਹੜਾ ਇਹ ਲਾਹਨਤੀ ਮੁੰਡਾ ਆ, ਤੁਸੀਂ ਦੇਖੋ ਇਹਦੇ ਸਿਰ 'ਤੇ ਪੱਗ ਬੰਨੀ ਹੋਈ ਆ, ਮਤਲਬ ਪੱਗ ਦੇ ਵਿੱਚ ਸਿਰ ਫਸਾਇਆ ਹੋਇਆ ਹੈ ਨਾ। ਇਹ ਲਾਹਨਤੀ ਨਾਲ ਇਹਦੀ ਕੁੜੀ ਦੀ ਅੰਗੇਜਮੈਂਟ ਹੋਈ ਹੋਈ ਆ, ਠੀਕ ਆ। ਮੈਂ ਇਹ ਨਹੀਂ ਵੀ ਇਹ ਕੁੜੀ ਤਕੜੇ ਘਰ ਦੀ ਆ, ਕਿਉਂਕਿ ਮੁੱਦਾ ਬਹੁਤ ਇੰਸਟਾਗ੍ਰਾਮ 'ਤੇ, ਯੂਟਿਊਬ 'ਤੇ ਸਾਰੇ ਕਿਤੇ ਚੱਲ ਰਿਹਾ। ਸਾਰੇ ਯੂਟਿਊਬਰ, ਮਤਲਬ ਇਹ ਨਹੀਂ ਹੈਗਾ ਵੀ ਚੱਲ ਇਹ ਟਰੈਕਟਰ ਵਾਲੀ ਕੁੜੀ ਆ ਜਿਹੜੀ, ਇਹਦਾ ਮਤਲਬ ਸੀਨ ਇਹ ਆ ਵੀ ਇਹ ਫੇਮਸ ਆ, ਇਹਦੇ ਕਰਕੇ ਤਾਂ ਕਰਕੇ ਲੋਕਾਂ ਨੂੰ ਇਹਦੀ ਵੀਡੀਓ ਚੱਕ ਲਈ। ਪਰ ਇੱਥੇ ਦਿਨ ਦਿਹਾੜੇ ਰੇਪ ਹੋ ਰਹੇ ਨੇ, ਰੇਪ ਦਾ ਨਾਂ ਦਿੱਤਾ ਜਾਂਦਾ ਉਹਨਾਂ ਨੂੰ, ਕੁੜੀਆਂ ਦੀ ਇੱਜ਼ਤ ਲੁੱਟ ਕੇ ਮੁੰਡੇ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਰਹੇ ਨੇ। ਪਰ ਜਿਹੜੀ ਇਹ ਗੰਦੇ ਬੰਦੇ ਨੇ ਹਰਕਤ ਕਰੀ, ਇਹ ਹਰਕਤ ਪਤਾ ਕੀ ਆ? ਅੰਗੇਜਮੈਂਟ ਹੋ ਗਈ, ਆਪਣਾ ਫਿਊਚਰ ਸੈੱਟ ਹੋ ਗਿਆ, ਇੱਕ ਬੰਦੇ ਨਾਲ ਵਿਆਹ ਹੋਣਾ, ਘਰ ਦੇ ਵਿੱਚ ਖਾਂਦੇ ਪੀਂਦਿਆਂ ਦੀਆਂ, ਮੁੰਡੇ ਦੀ ਫੈਮਿਲੀ ਨਾਲ, ਕੁੜੀ ਦੀ ਫੈਮਿਲੀ ਨਾਲ ਇਕੱਠਿਆਂ ਦੀਆਂ ਵੀਡੀਓ, ਇਕੱਠਿਆਂ ਦੀਆਂ ਫੋਟੋ, ਇਕੱਠਿਆਂ ਦਾ ਆਉਣਾ ਜਾਣਾ ਸਾਰੇ ਕਿਤੇ। ਸੋ ਉਹ ਤੋਂ ਬਾਅਦ ਇਹਨਾਂ ਦੇ ਵਿੱਚ ਕੀ ਹੋ ਜਾਂਦਾ, ਜਿਹੜਾ ਇਹ ਮੁੰਡਾ ਏ ਲਾਹਨਤੀ, ਇਹ ਲਾਹਨਤੀ ਨੇ ਪਤਾ ਨਹੀਂ ਲੱਗਿਆ ਕੁੜੀ ਨੂੰ, ਇਹ ਇਕੱਠੇ ਆਪਣਾ ਕੌਣ ਨਹੀਂ ਜਾਂਦਾ, ਚਲੋ ਜਿਨ੍ਹਾਂ ਨੇ ਜਾਣਾ ਹੈ ਨਾ, ਉਹਨੂੰ ਇੰਨਾ ਵਿਸ਼ਵਾਸ ਹੋ ਗਿਆ ਵੀ ਮੇਰਾ ਹੁਣ ਵਿਆਹ ਇਹਦੇ ਨਾਲ ਹੋਣਾ। ਅੱਜ ਕੱਲ੍ਹ ਮੰਡੀਰ ਆਹੀ ਕੁਛ ਕਰਦੇ ਆ, ਪਹਿਲਾਂ ਸਭ ਤੋਂ ਪਹਿਲਾਂ ਜਿਸਮ ਦੇ ਭੁੱਖੇ ਆ, ਸਭ ਤੋਂ ਪਹਿਲਾਂ ਹੋਟਲਾਂ ਦੀਆਂ ਡਿਮਾਂਡਾਂ ਨੇ। ਚਲੋ ਜੀ, ਇਹਨਾਂ ਦਾ ਵੀ ਕਿਤੇ ਇੱਦਾਂ ਦਾ ਕੁਛ ਹੋ ਗਿਆ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹ ਮੁੰਡੇ ਨੇ ਕਲਿੱਪ ਬਣਾ ਲਏ, ਵੀਡੀਓ ਬਣਾ ਲਏ ਅਤੇ ਕੁੜੀ ਨੂੰ ਫੋਰਸ ਕੀਤਾ ਜਾਂਦਾ, ਮੈਂ ਤੇਰੇ ਘਰ ਆ ਗਿਆ, ਮੈਂ ਤੇਰੇ ਘਰ ਐਂ ਕਰ ਦੇਣਾ, ਫਲਾਨਾ ਕਰ ਦੇਣਾ। ਚਲੋ ਉਹਦੇ ਜਾ ਕੇ ਸੋਸ਼ਲ ਮੀਡੀਆ 'ਤੇ ਕੱਲ੍ਹ ਤੋਂ ਵੀਡੀਓ ਵਾਇਰਲ ਹੋ ਰਹੀਆਂ ਨੇ। ਵੀਡੀਓ ਦੇ ਵਿੱਚ ਉਹ ਮੁੰਡੇ ਨੇ ਕੁੜੀ ਦੀ ਇੱਜ਼ਤ ਨੂੰ ਤਾਰ ਤਾਰ ਕਰਤਾ। ਉੱਤੋਂ ਲਾਹਨਤੀ ਪੇਜਾਂ ਵਾਲੇ, ਪੇਜਾਂ ਵਾਲਿਆਂ ਨੇ ਕੱਖ ਨਹੀਂ ਛੱਡਿਆ, ਚੱਕ ਦੇ ਫੱਟੇ, ਰੱਖ ਦੇ ਫੱਟੇ, ਕੱਲਾ ਕੱਲਾ। ਅਤੇ ਉਦੋਂ ਵੱਧ ਲਾਹਨਤੀ ਸਾਡੇ ਪੰਜਾਬੀ ਮੁੰਡੇ, ਬਾਈ ਮੈਸੇਜ ਕਰ, ਬਾਈ ਲਿੰਕ ਭੇਜ ਵੀਡੀਓ ਦਾ। ਕਮ ਸੇ ਕਮ ਇਹ ਸੋਚੋ ਕਿਸੇ ਦੀ ਧੀ ਭੈਣ ਦੀ ਇੱਜ਼ਤ ਰੁਲ ਰਹੀ ਹੈ, ਤੁਸੀਂ ਵੀਡੀਓ ਮੰਗ ਰਹੇ ਹੋ, ਸ਼ਰਮ ਕਰ ਲਓ, ਨੱਕ ਡੁਬੋ ਕੇ ਮਰ ਜਾਓ, ਠੀਕ ਆ। ਅਤੇ ਮੁੰਡੇ ਸੱਤ ਸੱਤ ਅੱਠ ਅੱਠ ਸਾਲ ਖੇਡ ਕੇ ਕਿਸੇ ਦੀਆਂ ਧੀਆਂ ਦੀ ਲਾਈਫ ਖਰਾਬ ਕਰਦੇ ਹੋ, ਤੁਸੀਂ ਸ਼ਰਮ ਕਰ ਲਓ। ਇਹੀ ਗੱਲਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਹੁਣ ਪੰਜਾਬ 'ਚ ਕੀ, ਇੰਡੀਆ 'ਚ ਕੀ ਵਿਆਹ ਹੋਣਗੇ, ਮੈਨੂੰ ਨਹੀਂ ਲੱਗਦਾ, ਕਿਉਂਕਿ ਖਤਮ ਹੋ ਗਿਆ, ਵਿਸ਼ਵਾਸ ਨਹੀਂ ਰਿਹਾ ਰਿਸ਼ਤੇ 'ਚ।
ਅਤੇ ਫਿਰ ਉਸ ਤੋਂ ਬਾਅਦ ਕੁੜੀ ਦੇ ਘਰ ਜਾਂਦਾ, ਕੁੜੀ ਦੇ ਘਰ ਜਾ ਕੇ ਹਮਲੇ ਕਰਦਾ ਵਾ, ਆਪਣੇ ਯਾਰ ਦੋਸਤਾਂ ਨੂੰ ਲੈ ਕੇ ਜਾਂਦਾ, ਉੱਥੇ ਜਾ ਕੇ ਇੱਟਾਂ ਰੋੜੀਆਂ ਵੱਟੇ ਫਲਾਣਾ ਫਲਾਣਾ ਸਾਰਾ ਕੁਛ ਹੁੰਦਾ, ਠੀਕ ਆ ਜੀ। ਅਤੇ ਫਿਰ ਉਹ ਤੋਂ ਬਾਅਦ ਮਾਫੀਆਂ ਮੰਗਦਾ ਵਾ। ਤਾਂ ਇਹ ਮੁੰਡਾ ਹੈਗਾ ਨਕੋਦਰ ਤੋਂ, ਕਿਉਂਕਿ ਕੁੜੀ ਵੀ ਉੱਚੇ ਘਰਾਣੇ ਤੋਂ ਆ, ਇਹ ਵੀ ਉੱਚੇ ਘਰਾਣੇ ਤੋਂ ਆ, ਸੌ ਕਿੱਲਿਆਂ ਦਾ ਮਾਲਕ ਦੱਸਿਆ ਜਾਂਦਾ। ਸੋ ਮੈਂ ਤਾਂ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਜਿਹੜੇ ਰਿਸ਼ਤੇ ਕਰਦੇ ਨੇ, ਜਿਹੜੇ ਕਰਾਉਂਦੇ, ਮੈਂ ਤਾਂ ਇਹੀ ਗੱਲ ਕਹੂੰਗੀ ਵੀ ਭਾਈ ਥੋੜ੍ਹਾ ਜਿਹਾ ਘੱਟ ਦੇਖ ਲਿਆ ਕਰੋ। ਪਰ ਇਹ ਨਹੀਂ ਹੁੰਦਾ, ਆਪਾਂ ਕਹਿੰਦੇ ਨਾ ਜਿਹੜਾ ਬੰਦਾ ਰੱਜਿਆ ਵਾ ਹੁੰਦਾ ਉਹ ਛੋਟੀ ਛਾਲ ਨਹੀਂ ਮਾਰਦਾ, ਕੋਈ ਪਤਾ ਨਹੀਂ ਹੁੰਦਾ। ਕਈ ਵਾਰ ਬਲੱਡ ਆ ਨਾ ਜਿਹੜਾ, ਉਹ ਬਲੱਡ ਨੀਚ ਸੋਚ ਵਾਲਾ ਹੀ ਰਹਿੰਦਾ ਏ। ਉਹ ਖੂਨ ਆ ਨਾ ਜਿਹੜਾ ਖਾਨਦਾਨ 'ਤੇ ਜਾ ਵੱਜਦੀ ਆ ਗੱਲ, ਉਹ ਛੋਟੀ ਸੋਚ ਦਾ ਹੀ ਰਹਿੰਦਾ। ਸੋ ਇੱਦਾਂ ਹੀ ਇਹ ਲਾਹਨਤੀ ਨੇ ਕੀਤਾ। ਇਹ ਹੁਣ ਮੇਰੀ ਜਿਹੜੀਆਂ ਜਥੇਬੰਦੀਆਂ ਨੇ, ਮੇਰੀ ਉਹਨਾਂ ਨੂੰ ਬੇਨਤੀ ਆ, ਜਿਹੜੇ ਮੁੰਡੇ ਕੁੜੀਆਂ ਨਾਲ ਕਰਦੇ ਨੇ, ਕੁੜੀਆਂ ਤਾਂ ਤੁਹਾਨੂੰ ਛੋਟੇ ਕੱਪੜੇ ਗਲਤ ਮਲਤ ਸਭ ਦਿਖਦਾ ਹੀ ਆ, ਪਰ ਮੇਰੀ ਤੁਹਾਨੂੰ ਇੱਕ ਅਪੀਲ ਆ, ਬੇਨਤੀ ਆ ਵੀ ਇਹਨਾਂ ਵਰਗਿਆਂ ਦਾ ਵੀ ਸੋਧਾ ਲਾਇਆ ਕਰੋ, ਜਿਹੜੀਆਂ ਕੁੜੀਆਂ ਦੀਆਂ ਇੱਜ਼ਤਾਂ ਖਰਾਬ ਕਰਦੇ ਨੇ, ਉਹ ਵੀ ਅੰਗੇਜਮੈਂਟ ਕਰਾ ਕੇ। ਫਿਰ ਉੱਤੋਂ ਸਭ ਤੋਂ ਬੜੀ ਗੱਲ, ਜਿਹੜਾ ਕੁਛ ਆਪਣੀ ਤੂੰ ਘਰ ਵਾਲੀ ਨਾਲ ਕਰ ਰਿਹਾ, ਦੇਖ ਰਿਹਾ, ਘੁੰਮ ਰਿਹਾ ਫਿਰ ਰਿਹਾ, ਆਪਣੇ ਦੋਸਤ ਨੂੰ ਲੀਕ ਕਰ ਰਿਹਾ ਗਾਹਾਂ, ਜਿਹੜਾ ਉਹਦਾ ਦੋਸਤ ਆ ਗਾਹਾਂ ਤੀਜੇ ਬੰਦੇ ਨੂੰ ਹੋਰ ਲੀਕ ਕਰ ਰਿਹਾ ਗਾਹਾਂ। ਇਹ ਦੇਖੋ ਤੁਸੀਂ ਕਿੱਡੀ ਘਿਨਾਉਣੀ ਹਰਕਤ ਆ। ਤਾਂ ਉਹਦਾ ਦੋਸਤ ਪਤਾ ਕੀ ਕਹਿ ਰਿਹਾ ਅਗਲੇ ਬੰਦੇ ਨੂੰ, ਨੈਕਸਟ ਵਾਲੇ ਨੂੰ, ਅਸੀਂ ਬੁਲਾਈ ਸੀ ਅੱਜ, ਅਸੀਂ ਇੱਦਾਂ ਕੀਤਾ ਉਹਦੇ ਘਰ ਵਾਲੀ ਨਾਲ, ਤਾਂ ਅਸੀਂ ਕੋਕ ਦੇ ਵਿੱਚ ਉਹਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ। ਸੋ ਕਮੈਂਟਾਂ ਦੇ ਵਿੱਚ ਤੁਹਾਡੀਆਂ ਗਾਲਾਂ, ਛਿੱਤਰ, ਇਹਦੀ ਫੋਟੋ ਦੇਖ ਕੇ, ਇਹਦੇ ਪਿਓ ਦਾ ਹਾਲ ਦੇਖ ਕੇ ਗਾਲਾਂ ਰੁਕਣੀਆਂ ਨਹੀਂ ਚਾਹੀਦੀਆਂ। ਤਾਂ ਕੱਲ੍ਹ ਨੂੰ ਕੋਈ ਇੱਦਾਂ ਦੀਆਂ ਹਰਕਤਾਂ ਕਰੇ ਤਾਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ ਜੀ।